ਇਹ ਚੰਗਾ ਉਪਰਾਲਾ। ਹੁਣ ਤੇ ਆਪਾਂ ਨੂੰ ਚੰਗੇ ਪਾਠੀ ਸਿੰਘ ਨਹੀਂ ਮਿਲ ਰਹੇ, ਬਾਬਾ ਜੀ ਨੇ ਦਰਦ ਦੱਸਿਆ। ਤੋ ਇਹ ਚੰਗਾ ਉਪਰਾਲਾ ਸੰਥਿਆ ਵੀ ਕਰਾਈਏ। ਆ ਮੈਨੂੰ ਪ੍ਰਬੰਧਕਾਂ ਨੇ ਕੋਈ ਪੈਸੇ ਦਿੱਤੇ ਆ, ਇਹ ਆਪਾਂ ਇਹਨਾਂ ਬੱਚਿਆਂ ਨੂੰ ਦੇ ਦੇਣੇ ਆ।
ਬੋਲੇ ਸੋ ਨਿਹਾਲ।
ਇਦਾਂ ਹੀ ਪੁੱਤ ਚੜ੍ਹਦੀ ਕਲਾ 'ਚ ਰਹਿਣਾ। ਤੂੰ ਸ਼ੇਰਾ ਸੈਰ ਵੀ ਕਰਿਆ ਕਰ ਥੋੜੀ ਜਿਹੀ। ਫੜ ਆ ਬੱਚਾ, ਵਾਹ ਜੀ ਵਾਹ, ਬਹੁਤ ਵਧੀਆ ਗੱਲ ਆ। ਵੇਖੋ, ਸਾਹਿਬਜ਼ਾਦਿਆਂ ਦੇ ਵਾਰਸ ਕਿੰਨਾ ਬਣਨਾ? ਆਪਣੇ ਬੱਚਿਆਂ ਨਹੀਂ ਬਣਨਾ। ਔਰ ਆ ਜਿਹੜੇ ਬੱਚੇ ਧਰਮ ਦੇ ਲੜ ਲੱਗਣਗੇ ਨਾ, ਬਹਿ ਜਾਓ ਸ਼ੇਰੋ, ਬਹਿ ਜਾਓ। ਜਿਹੜੇ ਬੱਚੇ ਧਰਮ ਦੇ ਲੜ ਲੱਗਣਗੇ ਨਸ਼ਿਆਂ ਤੋਂ ਬਚਣਗੇ। ਮੈਨੂੰ ਪਤਾ ਇੱਥੇ ਨਸ਼ਾ ਬਹੁਤ ਆ, ਸਰਕਾਰਾਂ ਝੂਠ ਝਾਠ ਮਾਰੀ ਜਾਂਦੀਆਂ ਵਾ। ਮੈਂ ਪਿਛਲੇ ਦਿਨੀ ਆਪ ਚੈੱਕ ਕਰਵਾਇਆ ਸੀ ਵੀ ਕਿਸੇ ਨਸ਼ੇੜੀ ਨੇ ਨਸ਼ਾ ਮੰਗਾਇਆ ਤੇ ਫੋਨ ਤੇ ਮੰਗਾ ਲਿਆ ਨੇ, ਹੁਣ ਘਰੇ ਹੀ ਹੋਮ ਡਿਲੀਵਰੀ ਹੁੰਦੀ ਆ। ਔਰ ਇਹ ਸਰਕਾਰਾਂ ਨੇ ਕੁਝ ਨਹੀਂ ਕਰਨਾ, ਇੱਕੋ ਹੀ ਹੱਲ ਵਾ, ਗੁਰੂ ਦੀ ਸ਼ਰਨ, ਧਰਮ ਨਾਲ ਜੁੜੀਏ। ਆ ਮਹਾਂਪੁਰਸ਼ ਬਾਬਾ ਗੁਰਦੇਵ ਸਿੰਘ ਜੀ ਬੈਠੇ, ਬਾਬਾ ਸੱਜਣ ਸਿੰਘ ਜੀ ਬੈਠੇ ਆ, ਭਾਈ ਦਲਜੀਤ ਸਿੰਘ ਬੈਠੇ, ਬਹੁਤ ਇਹਨਾਂ ਕੰਮ ਕੀਤਾ। ਇਹਨਾਂ ਦੇ ਰਾਹੀਂ ਆਪਾਂ ਪ੍ਰਚਾਰ ਸ਼ੁਰੂ ਕਰੀਏ ਔਰ ਹਰ ਸਿੱਖ ਹੀ ਪ੍ਰਚਾਰਕ ਆ। ਆ ਮਾਵਾਂ ਭੈਣਾਂ ਬੈਠੀਆਂ, ਮੈਂ ਲਾਹੌਰ ਹੋ ਕੇ ਆਇਆ ਪਿਛਲੇ ਨਵੰਬਰ ਮਹੀਨੇ 'ਚ, ਉੱਥੇ ਇੱਕ ਗੁਰਦੁਆਰਾ ਵਾ ਸਿੰਘ ਸਿੰਘਣੀਆਂ, ਉੱਥੇ ਮਾਵਾਂ ਦੇ ਗਲਾਂ 'ਚ ਬੱਚਿਆਂ ਦੇ ਟੋਟੇ ਟੋਟੇ ਕਰਕੇ ਝੋਲੀਆਂ 'ਚ ਪਾਏ, ਹਾਰ ਪਾਏ ਆ। ਉਹ ਖੂਹ ਵੀ ਹੈਗਾ ਤੇ ਉੱਥੇ ਹੱਡੀਆਂ ਵੀ ਪਈਆਂ, ਪਰ ਕਿਸੇ ਨੇ ਸਿੱਖੀ ਨਹੀਂ ਛੱਡੀ। ਸਿੱਖੀ ਸਾਡੀ ਰੂਹ ਦੀ ਖੁਰਾਕ ਵਾ, ਸਾਡੇ ਜਜ਼ਬਾਤ ਆ, ਸਾਡੀ ਜਿੰਦ ਜਾਨ ਵਾ। ਇਸ ਕਰਕੇ ਆਪਾਂ ਸਿੱਖੀ ਦੇ ਵਿੱਚ ਪਰਪੱਕ ਹੋਈਏ। ਔਰ ਜੋ ਵੀ ਇੱਥੇ ਧਰਮ ਪਰਿਵਰਤਨ ਦੇ ਮਸਲੇ ਚੱਲਦੇ ਆ, ਪਿਆਰ ਦੇ ਨਾਲ ਆਪਣੇ ਵੀਰਾਂ ਭੈਣਾਂ ਨੂੰ ਸਮਝਾਈਏ, ਆਪਾਂ ਆਪਣੇ ਨੇੜੇ ਲਾਈਏ ਉਹਨਾਂ ਨੂੰ। ਜਾਤ ਪਾਤ ਦਾ ਕਿਸੇ ਨਾਲ ਵਿਤਕਰਾ ਨਹੀਂ ਕਰਨਾ, ਸਿੱਖੀ ਵਿੱਚ ਵਿਤਕਰਾ ਨਹੀਂ ਹੈ। ਇੱਕ ਬਾਟੇ 'ਚ ਮੈਂ ਅੰਮ੍ਰਿਤ ਛਕਿਆ ਜਦੋਂ ਅਕਾਲ ਤਖਤ ਸਾਹਿਬ ਤੋਂ, ਹੁਣ ਵੀ ਛਕਾਉਂਦੇ, ਇੱਕੋ ਹੀ ਹੁੰਦਾ ਉਹ। ਤੋ ਆਪਾਂ ਕਿਸੇ ਨੂੰ ਨਫ਼ਰਤ ਨਹੀਂ ਕਰਨੀ, ਮਾੜਾ ਨਹੀਂ ਕਹਿਣਾ, ਪਰ ਜਿਹੜੇ ਸਾਡੇ ਬੰਦੇ ਭੁੱਲ ਗਏ ਆ ਉਹਨਾਂ ਨੂੰ ਆਪਾਂ ਆਪਣੇ ਗਲੇ ਲਾਉਣਾ, ਨੇੜੇ ਲਿਆਉਣਾ, ਬਾਣੀ ਦਾ ਪਾਠ। ਵੇਖੋ, ਜਦੋਂ ਅਸੀਂ ਇੱਕ ਦਿਨ ਦੇ ਵਿੱਚ ਪੈਂਤੀ ਤੋਂ ਚਾਲੀ ਹਜ਼ਾਰ ਕਤਲ ਹੋਏ ਵੱਡੇ ਘੱਲੂਘਾਰੇ, ਉਸ ਵੇਲੇ ਸਾਡਾ ਸਹਾਰਾ ਕੀ ਬਣਿਆ ਸੀ? ਗੁਰਬਾਣੀ।
ਅਸੀਂ ਲੰਮੀ ਜ਼ਦੋਜ਼ਹਿਦ ਕੀਤੀ, ਔਖੇ ਵੇਲੇ ਵੇਖੇ, ਸਾਡੇ ਸਿਰਾਂ ਦੇ ਮੁੱਲ ਪਏ, ਪਰ ਸਾਡਾ ਆਸਰਾ ਕੀ ਸੀ? ਗੁਰਬਾਣੀ। ਇਸ ਕਰਕੇ ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰੀਏ, ਦੁੱਖ ਸੁੱਖ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰੀਏ, ਅਰਦਾਸ ਕਰਕੇ ਆਪਣੇ ਕਾਰਜ ਕਰੀਏ। ਮੈਂ ਇੱਥੋਂ ਦੇ ਪ੍ਰਬੰਧਕਾਂ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦਾ ਤੇ ਮੈਂ ਆਸ ਕਰਦਾ, ਵੇਖੋ ਜਥੇਦਾਰ ਤੁਹਾਡੇ ਇਲਾਕੇ ਦਾ, ਤੁਸੀਂ ਸੱਦਿਆ ਮੈਂ ਆ ਗਿਆ। ਜੇ ਮੇਰੇ ਆਪਣੇ ਇਲਾਕੇ ਦੇ ਵਿੱਚ ਹੀ ਧਰਮ ਪ੍ਰਚਾਰ ਦੀ ਲੋੜ ਆ, ਤੁਸੀਂ ਸੱਦੋਗੇ ਮੈਂ ਆਊਂਗਾ, ਪਰ ਆਪਾਂ ਲਹਿਰ ਤੇ ਖੜੀ ਕਰੀਏ, ਇੱਥੇ ਲਹਿਰ ਬਣਾਈਏ ਆਪਾਂ ਪੂਰੀ। ਇੱਥੇ ਹਰ ਪਾਸੇ ਨੀਲੀਆਂ ਪੀਲੀਆਂ ਦਸਤਾਰਾਂ ਹੀ ਦਿਸਣੀਆਂ ਚਾਹੀਦੀਆਂ। ਆ ਜਿਹੜੇ ਹੋਰ ਹੀ ਬੋਲ ਜੇ ਚੱਲਦੇ ਆ, ਇਹ ਮਾਝੇ ਦੀ ਧਰਤੀ, ਸ਼ਹੀਦਾਂ ਦੀ ਧਰਤੀ। I T four ਦੇ ਸੰਘਰਸ਼ ਵਿੱਚ ਵੀ ਤੇ ਇੱਥੋਂ ਦਾ ਬੜਾ ਯੋਗਦਾਨ ਹੈ। ਕਿੰਨੇ ਮਾਵਾਂ ਦੇ ਪੁੱਤ ਸ਼ਹੀਦ ਹੋ ਗਏ, ਕਾਹਦੇ ਲਈ ਹੋਏ? ਕੋਈ ਨਿੱਜੀ ਲੜਾਈ ਥੋੜਾ ਵਾ, ਪੰਥ ਦੀ ਅਣਖ ਦੀ ਗੱਲ। ਤੋ ਆਪਾਂ ਆਪਣੇ ਤਰੀਕੇ ਨਾਲ ਪ੍ਰਚਾਰ ਕਰੀਏ, ਗੁਰੂ ਦੀ ਬਾਣੀ ਨਾਲ ਜੁੜੀਏ, ਇਤਿਹਾਸ ਪੜ੍ਹੀਏ, ਮਾਵਾਂ ਭੈਣਾਂ ਆਪ ਇਤਿਹਾਸ ਪੜ੍ਹਨ, ਜਿੰਨਾ ਲਿਟਰੇਚਰ ਚਾਹੀਦਾ ਸ਼੍ਰੋਮਣੀ ਕਮੇਟੀ ਦਾ ਦਫ਼ਤਰ ਤੁਸੀਂ ਤੇ ਜੜ੍ਹਾਂ 'ਚ ਬੈਠੇ। ਇੱਕ ਜ਼ਮੀਨਾਂ ਨਾ ਵੇਚੀਏ। ਆ ਜਿਹੜਾ ਨਵਾਂ ਸਿਸਟਮ ਚੱਲਿਆ, ਇੱਥੇ ਕਲੋਨੀ ਉੱਥੇ ਕਲੋਨੀ, ਆ ਕੌਣ ਰਿਹਾ ਇੱਥੇ? ਸਾਡੀ ਤੇ ਆਬਾਦੀ ਥੋੜੀ ਜਿਹੀ ਆ, ਸਾਡੀ ਆਬਾਦੀ ਨਹੀਂ ਵੱਧ ਰਹੀ। ਮੈਂ ਕੱਲ ਜਿੰਨੇ ਨੌਜਵਾਨਾਂ ਨੂੰ ਮਿਲਿਆ, ਹਰ ਤੀਜਾ ਨੌਜਵਾਨ ਛੜਾ ਤੀਹ ਸਾਲ ਤੋਂ ਉੱਪਰ, ਵਿਆਹ ਹੀ ਨਹੀਂ। ਫੇਰ ਜਵਾਕ ਇੱਕ ਵਾਰ, ਇਹ ਨਵੀਂ ਗੱਲ ਸਾਨੂੰ ਪੈ ਗਈ ਹੈ। ਦੋਵਾਂ ਤੋਂ ਇੱਕ ਜਵਾਕ ਦਾ ਮਤਲਬ ਵਾਧੇ ਹੋਣਾ, ਤਿੰਨ ਘੱਟੋ ਘੱਟ ਚਾਹੀਦੇ ਆ, ਤੇ ਬਾਕੀ ਤੇ ਇੱਥੇ ਬਜ਼ੁਰਗ ਬੈਠੇ ਪਹਿਲਾਂ ਪੰਜ ਪੰਜ ਛੇ ਛੇ ਪਲ ਗਏ ਆ ਨਾ। ਤੋ ਇਸ ਪਾਸੇ ਵੀ ਧਿਆਨ ਦਈਏ ਆਪਾਂ, ਘਟਣਾ ਨਹੀਂ ਆ ਤੇ ਜ਼ਮੀਨਾਂ ਨਾ ਵੇਚੀਏ ਆਪਾਂ, ਟੁਕੜਿਆਂ 'ਚ ਪੰਜਾਬ ਨਹੀਂ ਵੇਚ ਸਕਦੇ। ਗੁਰੂ ਵਾਲੇ ਬਣੀਏ, ਗੁਰਬਾਣੀ ਅਨੁਸਾਰ ਚੱਲੀਏ। ਸਾਹਿਬਜ਼ਾਦਿਆਂ ਨੂੰ ਜਦੋਂ ਸ਼ਹੀਦ ਕੀਤਾ ਜਾ ਰਿਹਾ ਸੀ, ਉਹਨਾਂ ਨੇ ਸਿੱਖੀ ਸਿਦਕ ਨਿਭਾਇਆ ਤੇ ਸਿੱਖੀ ਸਿਦਕ ਨਿਭਾਉਂਦਿਆਂ ਗੁਰਬਾਣੀ ਦੇ ਆਹ ਬਚਨ ਉਹਨਾਂ ਦੀ ਗਵਾਹੀ ਕਰ ਅਗਵਾਈ ਕਰਦੇ ਸੀ। ਉਹ ਆਪਾਂ ਸੰਗਤੀ ਰੂਪ ਚ ਪੜ੍ਹਨੇ ਆ। ਜੋ ਤੋ ਪ੍ਰੇਮ ਖਿਲਣ ਕਾ ਚਾਉ, ਜੋ ਤੋ ਪ੍ਰੇਮ ਖਿਲਣ ਕਾ ਚਾਉ,
ਪ੍ਰੇਮ ਖੇਲਣ ਕਾ ਚਾਉ, ਜੋ ਤੋ ਪ੍ਰੇਮ ਖੇਲਣ ਕਾ ਚਾਉ।
ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ।
ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ।
ਇਤ ਮਾਰਗ ਪੈਰ ਧਰੀਜੈ, ਇਤ ਮਾਰਗ ਪੈਰ ਧਰੀਜੈ।
ਇਤ ਮਾਰਗ ਪੈਰ ਧਰੀਜੈ, ਇਤ ਮਾਰਗ ਪੈਰ ਧਰੀਜੈ।
ਸਿਰ ਦੀਜੈ ਕਾਣ ਨ ਕੀਜੈ, ਸਿਰ ਦੀਜੈ ਕਾਣ ਨ ਕੀਜੈ।
ਸਿਰ ਦੀਜੈ ਕਾਨ ਨ ਕੀਜੈ, ਸਿਰ ਦੀਜੈ ਕਾਨ ਨ ਕੀਜੈ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ।
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਭਾਈ ਮੋਤੀ ਰਾਮ ਮਹਿਰਾ ਜੀ।
ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ।
ਗੁਰੂ ਕਿਰਪਾ ਕਰੇ, ਗੁਰੂ ਮਿਹਰ ਕਰੇ। ਆਪਾਂ ਖਾਲਸਾ ਪੰਥ ਇੱਕ ਪਰਿਵਾਰ ਵਾ, ਪਰਿਵਾਰ ਵਾਂਗ ਰਹੀਏ। ਇੱਕ ਦੂਜੇ ਦੀ ਚੁਗਲੀ, ਨਿੰਦਿਆ, ਬੁਰਾਈ, ਲੱਤਾਂ ਖਿੱਚਣੀਆਂ, ਇਹ ਕੰਮ ਬੰਦ ਕਰਕੇ ਗੁਰੂ ਵਾਲੇ ਬਣੀਏ, ਖੰਡੇ ਬਾਟੇ ਦੀ ਪੌਲ ਛਕੀਏ। ਆਓ ਸਿੰਘ ਨੇ ਬੜੀ ਸੋਹਣੀ ਦਸਤਾਰ ਸਜਾਈ। ਆ ਜਾ, ਆ ਜਾ ਸ਼ੇਰਾ। ਬਹੁਤ ਚੰਗੀ ਗੱਲ ਆ, ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਨੌਜਵਾਨਾਂ ਬੱਚਿਆਂ ਨੇ, ਚੰਗੀਆਂ ਨੇ। ਆਪਾਂ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਬੱਚਿਆਂ ਨੂੰ ਬਰਗਰ ਘੱਟ ਖਵਾਉਣੇ ਆਪਾਂ, ਘਰ ਦਾ ਪ੍ਰਸ਼ਾਦਾ ਤੇ ਚੰਗੀ ਖੁਰਾਕ। ਵੈਸੇ ਠੀਕ ਆ, ਸਿੱਖ ਤਗੜੇ ਚਾਹੀਦੇ ਆ, ਪਰ ਇਹ ਚੀਜ਼ਾਂ ਜਿਹੜੀਆਂ ਵਾ ਇਹ ਬਿਮਾਰੀਆਂ ਪੈਦਾ ਕਰਦੀਆਂ। ਤਾਂ ਹੀ ਗੁਰੂ ਸਾਹਿਬ ਨੇ ਸਾਦਾ ਭੋਜਨ ਸਾਨੂੰ ਦੱਸਿਆ। ਹਾਂ, ਉਹ ਚੰਗੀ ਖੁਰਾਕ ਹੋਵੇ, ਦੇਸੀ ਘਿਓ ਘਰ ਦਾ। ਤੋ ਆਪਾਂ ਇਹਨਾਂ ਕੰਮਾਂ ਤੇ ਧਿਆਨ ਦੇਈਏ। ਪਹਿਲਾਂ ਮੱਝਾਂ ਬਹੁਤ ਰੱਖਦੇ ਸੀ ਪਿੰਡਾਂ 'ਚ, ਹੁਣ ਘਟ ਗਈਆਂ। ਮੱਝਾਂ ਰੱਖੀਏ, ਪਾਲੀਏ, ਦੁੱਧ ਘਰ ਦਾ ਪੀਏ ਤੇ ਗੁਰੂ ਦੀਆਂ ਖੁਸ਼ੀਆਂ ਮਾਣੀਏ, ਬਾਣੀ ਦੇ ਅਨੁਸਾਰ ਚੱਲੀਏ। ਗੁਰੂ ਗ੍ਰੰਥ ਸਾਹਿਬ ਸਾਡੇ ਸੱਚੇ ਪਾਤਸ਼ਾਹ ਗੁਰੂ ਆ, ਜਿਹਦੇ ਵਿੱਚ ਭਗਤ ਸਾਹਿਬਾਨ ਦੀ ਬਾਣੀ, ਕੋਈ ਜਾਤ ਪਾਤ ਨਹੀਂ।
ਭਗਤ ਰਵਿਦਾਸ ਜੀ ਮਹਾਰਾਜ, ਭਗਤ ਕਬੀਰ ਜੀ, ਜਿਹਦੇ ਵਿੱਚ ਗੁਰਸਿੱਖਾਂ ਦੀ ਬਾਣੀ, ਜਿਹਦੇ ਵਿੱਚ ਭੱਟ ਸਾਹਿਬਾਨ ਦੀ ਬਾਣੀ, ਗੁਰੂ ਸਾਹਿਬਾਨ ਦੀ ਬਾਣੀ। ਤੋ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਦੇ ਹਾਂ, ਇਹਨਾਂ ਭਗਤ ਸਾਹਿਬਾਨਾਂ ਨੂੰ ਵੀ ਕਰਦੇ ਹਾਂ। ਆਪਾਂ ਇਹਨਾਂ ਭਗਤਾਂ ਦੇ ਵੀ ਦਿਨ ਮਨਾਇਆ ਕਰੀਏ। ਪਾਤਸ਼ਾਹ ਨੇ ਬਹੁਤ ਉਹਨਾਂ ਨੂੰ ਸਤਿਕਾਰ ਦਿੱਤਾ। ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਆ। ਕੀ ਨਾਮ ਵੀਰ ਜੀ ਆਪਣਾ? ਸਰਦਾਰ ਸਰਦਾਰ ਜਰਮਨਜੀਤ ਸਿੰਘ ਖਾਲਸਾ ਜੀ। ਆ ਸਾਹਮਣੇ ਵੀਰ ਬੈਠੇ ਭਾਈ ਨਵਰਾਜ ਸਿੰਘ ਤੇ ਬਾਬਾ ਸੱਜਣ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ। ਮਹਾਰਾਜ ਸਾਰੀ ਸੰਗਤ ਨੂੰ, ਸਾਰੇ ਪਿੰਡ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬੱਚਿਆਂ ਦੇ ਸਮੇਂ ਸਿਰ ਵਿਆਹ ਕਰੀਏ ਤੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਵੀ ਇਹਨਾਂ ਨੂੰ ਦਈਏ। ਭੁੱਲ ਗਲਤੀ ਦੀ ਮਾਫੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।